ਆਫਿਸ ਦੀ ਹੈ। ਉਸ ਆਫਿਸ ਦੇ ਸਾਹਮਣੇ ਤੁਸੀਂ ਵੇਖੋ ਕਿ ਇੱਕ ਦਰਖਤ ਹੈ ਜਿਹੜਾ ਉਹ ਕਿਵੇਂ ਰੁੰਡ ਮਰੁੰਡ ਹੋ ਰਿਹਾ। ਹਾਲਾਂਕਿ ਕੁਝ ਸੈਕਿੰਡ ਪਹਿਲਾਂ ਹੀ ਮੇਰਾ ਥੰਬਨੇਲ ਬਣਾਉਣਾ ਸੀ, ਇਹ ਤਸਵੀਰ ਜ਼ਿਹਨ 'ਚ ਆਈ ਕਿਉਂਕਿ ਅਡਾਨੀਆਂ ਨੇ ਆਪਣਾ ਦਸਵਾਂ ਜਹਾਜ਼ ਖਰੀਦ ਲਿਆ। ਖਰੀਦਿਆ ਕਿੰਨੇ ਦਾ? ਇੱਕ ਹਜ਼ਾਰ ਕਰੋੜ ਦਾ, ਅਤੇ ਪੈਂਤੀ ਕਰੋੜ ਰੁਪਈਆ ਉਹਦੀ ਰੈਨੋਵੇਸ਼ਨ 'ਤੇ ਲਾ ਦਿੱਤਾ। ਆਹ ਜਿਹੜਾ ਦਰਖਤ ਹੈ ਇਹ ਮੈਨੂੰ ਆਮ ਭਾਰਤ ਨਜ਼ਰ ਆਉਂਦਾ, ਤਸਵੀਰ ਵੀ ਇਹਦੀ ਭਾਰਤ ਵਰਗੀ ਹੈ। ਹੁਣ ਗਣੇਸ਼ ਚਤੁਰਥੀ ਹੈ, ਇਸ ਮੌਕੇ ਅਹਿਮਦਾਬਾਦ ਦੇ ਵਿੱਚ ਇਹ ਅੰਡਾਨੀ ਦਾ ਹਜ਼ਾਰ ਕਰੋੜ ਰੁਪਏ ਦਾ ਨਵਾਂ ਜਹਾਜ਼ ਆਇਆ, ਜਿਹਨੂੰ ਕਹਿੰਦੇ ਹੁੰਦੇ ਆ ਨਵਾਂ ਲੁੱਕ। ਇਹ ਦਸਵਾਂ ਜੈੱਟ ਹੈ ਜਿਹੜਾ ਅੰਦਾਨੀ ਨੇ ਖਰੀਦਿਆ। ਹੁਣ ਪਰਿਵਾਰ ਦੇ ਕਿੰਨੇ ਕੁ ਜੀਅ ਨੇ? ਦਸ ਜਹਾਜ਼ ਨਿੱਜੀ ਤੌਰ 'ਤੇ ਇਸਨੇ ਜੈੱਟ ਰੱਖੇ ਹੋਏ ਨੇ। ਉਹਦੇ 'ਚ ਫਿਰ ਮੋਦੀ ਸਾਹਿਬ ਐਂਡ ਕੰਪਨੀ ਨੂੰ ਗੇੜੇ ਦਵਾਉਣੇ ਨੇ ਨਾ, ਕਿਉਂਕਿ ਪ੍ਰਧਾਨ ਮੰਤਰੀ ਮੋਦੀ ਜਦੋਂ ਗੁਜਰਾਤ ਤੋਂ ਸਹੁੰ ਚੁੱਕਣ ਵਾਸਤੇ ਪ੍ਰਧਾਨ ਮੰਤਰੀ ਦੀ ਦਿੱਲੀ ਪਹੁੰਚਿਆ ਸੀ ਤਾਂ ਇਸੇ ਡੱਡੂ ਨੱਕੇ ਜੇ ਅਡਾਨੀ ਦੇ ਜਹਾਜ਼ 'ਚ ਆਇਆ ਸੀਗਾ। ਹੁਣ ਗਣੇਸ਼ ਚਤੁਰਥੀ ਹੈ, ਇਸ ਮੌਕੇ ਭਗਵਾਨ ਗਣੇਸ਼ ਦਾ ਗੁਣਗਾਨ ਹੋ ਰਿਹਾ। ਇਸ ਮੌਕੇ ਜਿਹੜੇ ਪੈਸੇ ਵਾਲੇ ਲੋਕ ਨੇ ਉਹ ਨਵੀਆਂ ਚੀਜ਼ਾਂ ਖਰੀਦਦੇ ਨੇ। ਸੋ ਬਿਲੀਨਰ ਉਦਯੋਗਪਤੀ ਗੌਤਮ ਅੰਦਾਨੀ ਨੇ ਅਮਰੀਕਾ ਦੀ ਜਹਾਜ਼ ਕੰਪਨੀ ਬੋਇੰਗ ਤੋਂ ਸੱਤ ਸੌ ਸੈਂਤੀ ਮੈਕਸ ਅੱਠ ਬੀ ਬੀ ਜੇ ਸੀਰੀਜ਼ ਦਾ ਇਹ ਜਿਹੜਾ luxurious business jet B T R S ਖਰੀਦਿਆ, ਜਿਸ ਦੀ ਕੀਮਤ ਹਜ਼ਾਰ ਕਰੋੜ ਰੁਪਈਆ। ਲੰਡਨ ਤੱਕ ਨਾਨ ਸਟਾਪ ਉਡਾਨ ਇਹ ਭਰ ਸਕਦਾ, ਬਿਨਾਂ ਰੁਕੇ ਲੰਡਨ ਜਾ ਸਕਦਾ, ਜਦੋਂ ਕਿ ਅਮਰੀਕਾ ਕੈਨੇਡਾ ਤੱਕ ਇੱਕ ਵਾਰ ਦੇ ਵਿੱਚ ਫਿਊਲ ਭਰਨ ਤੋਂ ਬਾਅਦ ਇਹ ਪਹੁੰਚ ਸਕਦਾ। ਅਤੇ ਬਿਜ਼ਨਸ ਜੈਟ ਦਾ ਇੰਟੀਰੀਅਰ ਸਵਿਟਜ਼ਰਲੈਂਡ ਦੀ ਕੰਪਨੀ ਤੋਂ ਪੈਂਤੀ ਕਰੋੜ ਰੁਪਈਏ ਦੀ ਲਾਗਤ ਨਾਲ ਤਿਆਰ ਕਰਾਇਆ ਗਿਆ ਦੁਬਾਰਾ। ਇਹ ultra luxury aircraft suite, bedroom, bathroom, premium lounge ਹੈ, ਕਾਨਫਰੰਸ ਵਰਗੇ ਰੂਮ ਨੇ ਅਤੇ ਇਸ ਸੁਵਿਧਾਵਾਂ ਨਾਲ ਲੈਸ ਹੈ। ਪੈਂਤੀ ਹਜ਼ਾਰ ਫੁੱਟ ਦੀ ਉਚਾਈ 'ਤੇ ਇਹ ਉੱਡਦਾ ਹੋਇਆ ਫਾਈਵ ਸਟਾਰ ਹੋਟਲ ਦੇ ਬਰਾਬਰ ਦੀਆਂ ਸਹੂਲਤਾਂ ਨੇ ਇਸ ਦੇ ਵਿੱਚ। ਜਹਾਜ਼ ਦਾ ਸਾਰਾ ਇੰਟੀਰੀਅਰ ਪੂਰਾ ਕਰਨ ਦੇ ਲਈ ਦੋ ਸਾਲ ਦਾ ਸਮਾਂ ਲੱਗਿਆ। ਸਵਿਟਜ਼ਰਲੈਂਡ ਦੀ ਬੇਸਲ ਸ਼ਹਿਰ ਦੇ ਵਿੱਚ ਇਸ ਨੂੰ ਨੌ ਘੰਟੇ ਦੇ ਵਿੱਚ ਤਰੇਹਠ ਸੌ ਕਿਲੋਮੀਟਰ ਦੂਰੀ ਤੈਅ ਕਰਕੇ ਇਹ ਗਣੇਸ਼ ਚਤੁਰਥੀ ਦੇ ਮੌਕੇ ਬੁੱਧਵਾਰ ਨੂੰ ਦਸ ਵਜੇ ਅਹਿਮਦਾਬਾਦ ਗੁਜਰਾਤ ਏਅਰਪੋਰਟ 'ਤੇ ਉਤਰਿਆ। ਵਾਟਰ ਕੈਨਨ ਦੇ ਨਾਲ ਇਸ ਨੂੰ ਸਲੂਟ ਕਰਕੇ ਇਸ ਦਾ ਸਵਾਗਤ ਕੀਤਾ ਗਿਆ, ਪਾਣੀ ਦੀਆਂ ਫੁਹਾਰਾਂ ਮਾਰ ਕੇ। ਅਦਾਨੀ ਗਰੁੱਪ ਦੀ ਜਿਹੜੀ ਵਰਕਿੰਗ ਐਵੀਏਸ਼ਨ ਕੰਪਨੀ ਹੈ, ਕਰਣਵਤੀ ਐਵੀਏਸ਼ਨ ਕੰਪਨੀ ਹੈ ਇਹਨਾਂ ਦੀ, ਉਹਦੇ ਕੋਲ ਇਸ ਨਵੇਂ ਜਹਾਜ਼ ਦੇ ਨਾਲ ਇਹ ਦਸਵਾਂ ਜਹਾਜ਼ ਹੈ ਜਿਹੜਾ ਉਸ ਬੇੜੇ 'ਚ ਸ਼ਾਮਲ ਹੋ ਗਿਆ ਫਲੀਟ 'ਚ। ਕਾਬਲੇ ਗੌਰ ਹੈ ਕਿ ਰਿਲਾਇੰਸ ਗਰੁੱਪ ਦੇ ਚੇਅਰਮੈਨ ਮੁਕੇਸ਼ ਅੰਬਾਨੀ ਨੇ ਵੀ ਚੌਵੀ ਅਗਸਤ ਵੀਹ ਸੌ ਚੌਵੀ ਨੂੰ ਇਸ ਸੀਰੀਜ਼ ਦਾ ਜਹਾਜ਼ ਖਰੀਦਿਆ ਸੀ। ਹੁਣ ਬੋਇੰਗ ਸੱਤ ਸੌ ਸੈਂਤੀ ਮੈਕਸ ਦੋ ਸੌ ਸੀਟਰ ਜਹਾਜ਼ ਦਾ ਉਪਯੋਗ ਅਕਾਸਾ ਏਅਰਲਾਈਨਸ, Air India Express, SpiceJet ਵੀ ਕਰਦੇ ਨੇ। ਹੁਣ ਉਦਯੋਗਪਤੀ ਵੀ ਆਪਣੇ ਨਿੱਜੀ ਉਪਯੋਗ ਦੇ ਵਾਸਤੇ ਇਹਨਾਂ ਦਾ ਇਸਤੇਮਾਲ ਕਰ ਰਹੇ ਨੇ। ਅੰਦਾਨੀ ਗਰੁੱਪ ਦੇ ਕੋਲ ਇਸ ਵਕਤ ਅਮਰੀਕਾ, ਕੈਨੇਡਾ, ਬ੍ਰਾਜ਼ੀਲ ਦੇ ਸਿਕਸ ਸੀਰੀਜ਼ ਦੇ ਦਸ ਜਹਾਜ਼ ਨੇ ਅਤੇ ਇਸ ਕੰਪਨੀ ਕੋਲ ਜਿਹੜਾ ਇਹ ਅਮਰੀਕਨ ਬੋਇੰਗ ਸੱਤ ਸੌ ਸੈਂਤੀ ਮੈਕਸ ਆ, ਇਹ ਹਜ਼ਾਰ ਕਰੋੜ ਕੀਮਤ ਹੈ ਇਸ ਦੀ। ਅਤੇ ਇਸੇ ਦੌਰਾਨ ਕੈਨੇਡੀਅਨ ਗਲੋਬਲ ਪੈਂਹਠ ਸੌ ਆ ਜਿਹੜਾ, ਉਹ ਚਾਰ ਸੌ ਕਰੋੜ ਕੀਮਤ ਦਾ। ਅਤੇ ਸਵਿਸ ਮੇਡ ਪਲਾਈਟਸ ਚੌਵੀ, ਇਹਦੇ ਪੰਜ ਜਹਾਜ਼ ਨੇ, ਇਹ ਇੱਕ ਸੌ ਵੀਹ ਕਰੋੜ ਦਾ। ਅਤੇ ਬ੍ਰਾਜ਼ੀਲੀਅਨ ਐਮਬੇਰ ਲਗੋਸੀ ਛੇ ਸੌ ਪੰਜਾਹ, ਇਹ ਤਿੰਨ ਜਹਾਜ਼ ਨੇ, ਢਾਈ ਸੌ ਕਰੋੜ ਦਾ। ਹੁਣ ਤੁਸੀਂ ਹਿਸਾਬ ਲਾ ਲਓ, ਹਜ਼ਾਰ ਕਰੋੜ ਦਾ ਇਹ ਖਰੀਦਿਆ ਅਤੇ ਕੈਨੇਡੀਅਨ ਗਲੋਬਲ ਜਿਹੜਾ ਪੈਂਹਠ ਸੌ ਹੈ, ਇਹ ਚਾਰ ਸੌ ਕਰੋੜ ਦਾ, ਚੌਦਾਂ ਸੌ ਕਰੋੜ। ਅਤੇ ਚੌਦਾਂ ਸੌ ਕਰੋੜ ਦੇ ਤਾਂ ਇਹ ਦੋ ਜਹਾਜ਼ ਹੋ ਗਏ। ਅਤੇ ਸਵਿਸ ਮੇਡ ਫਲਾਈਟ ਆ ਜਿਹੜਾ, ਇਹ ਪੰਜ ਜਹਾਜ਼ ਨੇ, ਇੱਕ ਸੌ ਵੀਹ ਕਰੋੜ ਦੇ ਨੇ, ਛੇ ਸੌ ਕਰੋੜ ਇਹ ਹੋ ਗਿਆ, ਚੌਦਾਂ ਅਤੇ ਛੇ ਦੋ ਹਜ਼ਾਰ ਕਰੋੜ। ਅਤੇ ਜਿਹੜਾ ਬ੍ਰਾਜ਼ੀਲ ਏਅਰ ਬ੍ਰਾਜ਼ੀਲੀਆਈ ਹੈਗਾ, ਇਹ ਤਿੰਨ ਜਹਾਜ਼ ਨੇ, ਇਹ ਢਾਈ ਸੌ ਕਰੋੜ ਦਾ, ਸਾਢੇ ਸੱਤ ਸੌ, ਯਾਨੀ ਸਾਢੇ ਸਤਾਈ ਸੌ ਕਰੋੜ ਦੇ ਇਹਦੇ ਕੋਲ ਦਸ ਜਹਾਜ਼ ਨੇ। ਸੋ ਇਸ ਦੀ ਕੀਮਤ ਜਿਹੜੀ ਹੈ ਇਸ ਦੌਰਾਨ ਪਹਿਲਾਂ ਇਸ ਨੇ ਬੀ ਦੋ ਸੌ ਹਾਕਰਸ ਚੈਲੰਜਰ ਸੀਰੀਜ਼ ਦੇ ਤਿੰਨ ਪੁਰਾਣੇ ਜੈਟ ਨੇ, ਉਹ ਵੇਚ ਦਿੱਤੇ ਨੇ। ਯਾਨੀ ਸਤਾਈ ਸੌ ਕਰੋੜ ਦੇ ਤਾਂ ਇਸ ਨੇ ਜਹਾਜ਼ ਜਹਾਜ਼ ਰੱਖੇ ਹੋਏ ਨੇ ਆਪਣੇ ਘੁੰਮਣ ਫਿਰਨ ਵਾਸਤੇ। ਜੈਟ ਹਾਈ ਪ੍ਰੋਫਾਈਲ ਮੀਟਿੰਗਸ ਦੇ ਲਈ ਰੱਖਿਆ ਗਿਆ, ਕਾਨਫਰੰਸ ਟੇਬਲ ਹੈ ਇਸ ਦੇ ਵਿੱਚ, ਵਿਸ਼ਾਲ ਲਾਉਂਜ ਹੈ, ਉੱਚ ਪੱਧਰੀ ਸੁਰੱਖਿਆ ਪ੍ਰਣਾਲੀ ਹੈ, ਸੁਰੱਖਿਅਤ ਸੰਚਾਰ ਲਾਈਨਾਂ ਨੇ। ਉੱਡਦੇ ਹੋਏ ਜਹਾਜ਼ ਦੇ ਵਿੱਚ ਮੀਟਿੰਗ ਦੇ ਲਈ ਹਾਈ ਸਪੀਡ ਵਾਈਫਾਈ ਹੈ, ਸੈਟੇਲਾਈਟ ਕਮਿਊਨੀਕੇਸ਼ਨ ਹੈ ਅਤੇ ਸਮਾਰਟ ਐਟੋਮੋਸ਼ਨ ਸਿਸਟਮ ਕੰਮ ਕਰਦਾ ਹੈ। ਇਹ ਨਹੀਂ ਕਿ ਤੁਸੀਂ ਜਹਾਜ਼ ਚੜ੍ਹ ਗਏ ਤੁਹਾਡਾ ਨੈੱਟ ਬੰਦ ਹੋ ਜੂ। ਸੋ ਸਤਾਈ ਸੌ ਕਰੋੜ ਰੁਪਏ ਦੇ ਤਾਂ ਜਹਾਜ਼ ਇਸ ਨੇ ਰੱਖੇ ਨੇ। ਮੋਦੀ ਸਾਹਿਬ ਦੇ ਗਿਆਰਾਂ ਸਾਲਾਂ 'ਚ ਕਿੰਨੀ ਤਰੱਕੀ ਕਰ ਗਿਆ, ਇਹ ਤੁਸੀਂ ਹਿਸਾਬ ਲਾ ਲਓ। ਚਲੋ ਠੀਕ ਹੈ, ਰਿਲਾਇੰਸ ਵਾਲੇ ਖਾਨਦਾਨੀ ਅਮੀਰ ਸੀਗੇ, ਇਹ ਥੋੜ੍ਹੇ ਦਿਨਾਂ ਦੇ ਵਿੱਚ ਰੱਜਿਆ ਹੋਇਆ ਅਮੀਰ ਹੈ, ਜਿਸ 'ਤੇ ਮੋਦੀ ਸਾਹਿਬ ਦੀ ਬਹੁਤੀ ਕਿਰਪਾ ਹੋਈ ਹੈ। ਹੁਣ ਆ ਜਾਓ ਦੂਸਰੇ ਪਾਸੇ, ਭਾਰਤ ਦੀ ਸਥਿਤੀ ਕੀ ਹੈ? ਭਾਰਤੀ ਤੁਸੀਂ ਰੱਬ ਲੱਖ ਮਾਲਾ ਦੇ ਮਣਕੇ ਰਗੜੀ ਜਾਓ, ਲੱਖ ਤੁਸੀਂ ਸੁਖਮਨੀ ਸਾਹਿਬ ਦੇ ਪਾਠ ਕਰੀ ਜਾਓ, ਮੇਰੀ ਗੱਲ ਦਾ ਬੁਰਾ ਲੱਗਣਾ ਕਈਆਂ ਨੂੰ, ਪਰ ਪ੍ਰੈਕਟੀਕਲ ਕਰਾਂਗਾ ਮੈਂ। ਲੱਖ ਤੁਸੀਂ ਪਾਠ ਕਰੀ ਜਾਓ, ਪਰ ਤੁਹਾਡੇ ਲਾਈਫ ਸਟਾਈਲ ਨੇ ਤੁਹਾਡੀ ਜ਼ਿੰਦਗੀ ਵਧਾਉਣੀ ਹੈ। ਹੁਣ ਕਿੰਨੇ ਲੋਕ ਨੇ ਜਮਸ਼ੇਦ ਟਾਟਾ ਵਰਗੇ ਜਾਂ ਹੋਰ ਜਿਹੜੇ ਕਿਰਤ ਕਰਦੇ ਸੀ, ਨੱਬੇ ਨੱਬੇ ਸਾਲ ਉਮਰਾਂ ਭੋਗ ਕੇ ਗਏ ਨੇ। ਪ੍ਰਕਾਸ਼ ਸਿੰਘ ਬਾਦਲ ਨੇ, ਮੈਨੂੰ ਨਹੀਂ ਲੱਗਦਾ ਕਦੇ ਬਾਦਲ ਸਾਹਿਬ ਪਾਠ ਕਰਦੇ ਹੋਣੇ ਆ, ਕਿਉਂਕਿ ਬੰਦਾ ਜੇ ਪਾਠ ਕਰਦਾ ਕਿਤੇ ਨਾ ਕਿਤੇ ਕੋਈ ਗੁਰਬਾਣੀ ਦਾ ਸ਼ਬਦ ਉਹਦੀ ਜ਼ੁਬਾਨ 'ਤੇ ਤਾਂ ਆ ਜਾਂਦਾ, ਕਿਉਂਕਿ ਰੋਜ਼ ਜਦੋਂ ਅਸੀਂ ਪਾਠ ਕਰਦੇ ਹਾਂ, ਈਵਨ ਰਹਿਰਾਸ ਸਾਹਿਬ ਜਾਂ ਸੁਖਮਨੀ ਸਾਹਿਬ ਸੁਣਦੇ ਹਾਂ, ਅਤੇ ਜਪਜੀ ਸਾਹਿਬ ਸੁਣਦੇ ਹਾਂ। ਗੁਰਦੁਆਰੇ ਦੇ ਸਪੀਕਰ ਤੋਂ ਸੁਣ ਕੇ ਹੀ ਬਹੁਤ ਸਾਰੇ ਅਨਪੜ੍ਹ ਲੋਕਾਂ ਦੇ ਮਨਾਂ 'ਚ ਗੁਰਬਾਣੀ ਦੀਆਂ ਕਿੰਨੀਆਂ ਤੁਕਾਂ ਨੇ ਜਿਹੜੀਆਂ, ਵਾਕ ਨੇ ਜਿਹੜੇ, ਉਹ ਜ਼ੁਬਾਨ 'ਤੇ ਆ ਜਾਂਦੇ ਨੇ। ਬਾਦਲ ਸਾਹਿਬ ਨੇ ਆਪਣੀ ਜ਼ਿੰਦਗੀ 'ਚ ਮੈਂ ਉਹਨਾਂ ਦੇ ਮੂੰਹੋਂ ਇੱਕ ਵਾਰੀ ਇੱਕ ਵਾਕ ਸੁਣਿਆ, ਮੈਂ ਸਾਂਭ ਨਹੀਂ ਸਕਿਆ ਉਹ ਗੁਰਬਾਣੀ ਦਾ, ਉਹੀ ਉਹਨਾਂ ਨੇ ਗਲਤ ਬੋਲ ਦਿੱਤਾ ਸੀ। ਕਿਉਂਕਿ ਜੋ ਅਸੀਂ ਪੜ੍ਹਦੇ ਹਾਂ ਉਹ ਕੁਦਰਤੀ ਤੁਹਾਡੀ ਸ਼ਬਦਾਵਲੀ 'ਚੋਂ ਸ਼ਬਦ ਆ ਜਾਂਦੇ ਨੇ, ਪਰ ਬਾਦਲ ਸਾਹਿਬ ਦੇ ਮੂੰਹੋਂ ਮੈਂ ਕਦੇ ਨਹੀਂ ਸੁਣਿਆ। ਮੈਨੂੰ ਲੱਗਦਾ ਵੀ ਨਹੀਂ ਕਿ ਉਹ ਪਾਠ ਕਰਦੇ ਹੋਣਗੇ, ਕਿਉਂਕਿ ਉਹ ਸਵੇਰੇ ਚਾਰ ਵਜੇ ਉੱਠ ਕੇ ਤਾਂ ਨਿਕਲ ਜਾਂਦੇ ਸੀ ਪਿੰਡਾਂ 'ਚ ਨੂੰ ਲੋਕਾਂ ਨੂੰ ਮਿਲਣ। ਉਹਨਾਂ ਦੀ ਇੱਕ ਵੱਖਰੀ ਫਿਤਰਤ ਸੀ। ਸੋ ਇਸ ਦੌਰਾਨ ਤੁਸੀਂ ਵੇਖੋ ਪਰ ਕਿੱਡੀ ਸੋਹਣੀ ਉਮਰ ਭੋਗ ਕੇ ਗਏ ਨੇ। ਪਰ ਭਾਈ ਨਿਰਮਲ ਸਿੰਘ ਖਾਲਸਾ ਬੜੇ ਮੁਸ਼ੱਕਤੀ ਬੰਦੇ ਸੀ, ਕਿੰਨਾ ਉਹਨਾਂ ਨੇ ਸ਼ਬਦ ਗਾਨ ਕੀਤਾ, ਪਰ ਉਹ ਬਿਮਾਰੀ ਦੇ ਕਾਰਨ ਕਿਸ ਉਮਰ 'ਚ ਗਏ ਨੇ, ਘਬਰਾ ਕੇ ਗਏ ਨੇ। ਹੁਣ ਤੁਸੀਂ ਵੇਖੋ ਕਿ ਇੱਕ ਰਿਪੋਰਟ ਹੈ ਕਿ ਗੰਦਗੀ ਦੇ ਕਾਰਨ ਭਾਰਤੀਆਂ ਦੀ ਉਮਰ ਸਾਢੇ ਤਿੰਨ ਸਾਲ ਘਟ ਰਹੀ ਹੈ। ਜ਼ਹਿਰੀਲੇ ਪੌਣ ਪਾਣੀ ਦੇ ਕਾਰਨ ਭਾਰਤੀ ਆਪਣੀ ਜ਼ਿੰਦਗੀ ਦੇ ਚਾਲੀ ਮਹੀਨੇ ਪੰਤਾਲੀ ਮਹੀਨੇ ਘਟਾ ਲੈਂਦੇ ਨੇ। ਭਾਰਤ ਦੀ ਆਬਾਦੀ ਇੱਕ ਸੌ ਚਾਲੀ ਕਰੋੜ ਹੈ। ਇਹ ਇੱਕ ਸੌ ਚਾਲੀ ਕਰੋੜ ਆਬਾਦੀ ਅਜਿਹੇ ਇਲਾਕਿਆਂ 'ਚ ਰਹਿੰਦੀ ਹੈ ਜਿੱਥੇ ਕਣ ਪ੍ਰਦੂਸ਼ਣ ਦੀ ਸਾਲਾਨਾ ਔਸਤ ਡਬਲਿਊ ਐਚ ਓ ਦੇ ਤੈਅ ਕੀਤੇ ਗਏ ਨਿਰਦੇਸ਼ਾਂ ਤੋਂ ਕਿਤੇ ਵੱਧ ਹੈ। ਇਸ ਰਿਪੋਰਟ ਦੇ ਵਿੱਚ ਇਹ ਖੁਲਾਸਾ ਹੋਇਆ ਕਿ ਰਿਪੋਰਟ ਦੇ ਵਿੱਚ ਕਿਹਾ ਗਿਆ ਕਿ ਭਾਰਤ ਵਿੱਚ ਹਵਾ ਗੁਣਵੱਤਾ ਆਲਮੀ ਮਾਪਦੰਡਾਂ ਦੇ ਮੁਕਾਬਲੇ ਸਭ ਤੋਂ ਸਵੱਛ ਪੌਣ ਪਾਣੀ ਵਾਲੇ ਖੇਤਰਾਂ ਦੇ ਵਿੱਚ ਰਹਿਣ ਵਾਲੇ ਲੋਕਾਂ ਦੀ ਔਸਤਨ ਜਿਹੜੇ ਨੇ ਉਹ ਨੌ ਮਹੀਨੇ ਚਾਰ ਦਿਨ ਵੱਧ ਜਿਉਂ ਸਕਦੇ ਨੇ। The Energy Policy Institute at the University of Chicago the report ਹੈ ਈ ਪੀ ਆਈ ਸੀ ਦੀ, ਜਿਸ ਦੇ ਵਿੱਚ ਦੱਸਿਆ ਗਿਆ ਕਿ ਵੀਹ ਸੌ ਪੱਚੀ ਦੇ ਵਿੱਚ ਹਵਾ ਦੀ ਗੁਣਵੱਤਾ ਰਿਪੋਰਟ ਮੁਤਾਬਕ ਸਾਲ ਵੀਹ ਸੌ ਤੇਈ ਦੇ ਵਿੱਚ ਭਾਰਤ ਦੇ ਵਿੱਚ ਜਿਹੜੇ ਪੀ ਐਮ ਕਣ ਪੱਚੀ ਤੋਂ ਦੋ ਪੁਆਇੰਟ ਪੰਜ ਸੀਗੇ, ਉਹਨਾਂ ਦਾ ਪੱਧਰ ਵੀਹ ਸੌ ਬਾਈ ਦੇ ਮੁਕਾਬਲੇ ਵੱਧ ਸੀਗਾ, ਯਾਨੀ ਤੇਈ 'ਚ ਪ੍ਰਦੂਸ਼ਣ ਹੋਰ ਵਧਿਆ। ਇਸ ਰਿਪੋਰਟ ਦੇ ਵਿੱਚ ਦੱਸਿਆ ਗਿਆ ਕਿ ਇਹ ਪੱਧਰ ਡਬਲਿਊ ਐਚ ਓ ਵਿਸ਼ਵ ਸਿਹਤ ਸੰਸਥਾ ਦੇ ਮਾਪਦੰਡਾਂ ਦੇ ਨਾਲੋਂ ਅੱਠ ਗੁਣਾ ਵੱਧ ਹੈ। ਇਸ ਲਈ ਆਰਜ਼ੀ ਤੌਰ 'ਤੇ ਆਲਮੀ ਪੈਮਾਨਿਆਂ ਦੇ ਮੁਤਾਬਕ ਇਸ ਨੂੰ ਲਿਆਉਣ ਲਈ ਭਾਰਤੀਆਂ ਦੀ ਔਸਤ ਉਮਰ ਜਿਹੜੀ ਹੈ ਉਹ ਸਾਢੇ ਤਿੰਨ ਸਾਲ ਵਧਾਈ ਜਾ ਸਕਦੀ ਹੈ। ਡਬਲਿਊ ਐਚ ਓ ਦੇ ਸਾਲ ਵੀਹ ਸੌ ਇੱਕੀ ਦੇ ਹਵਾ ਦੇ ਗੁਣਵੱਤਾ ਮਾਪਦੰਡਾਂ ਦੇ ਮੁਤਾਬਕ ਪੀ ਐਮ ਟੂ ਪੁਆਇੰਟ ਪੰਜ ਦੀ ਸਾਲਾਨਾ ਮਾਤਰਾ ਪੰਜ ਮਾਈਕਰੋਗ੍ਰਾਮ ਪ੍ਰਤੀ ਘਣ ਮੀਟਰ ਹੋਣੀ ਚਾਹੀਦੀ ਹੈ, ਜਦੋਂ ਕਿ ਪੀ ਐਮ ਦਸ ਦੇ ਮਾਮਲੇ ਦੇ ਵਿੱਚ ਇਹ ਪੱਧਰ ਪੰਦਰਾਂ ਮਾਈਕਰੋਗ੍ਰਾਮ ਪ੍ਰਤੀ ਘਣ ਮੀਟਰ ਤੈਅ ਕੀਤਾ ਗਿਆ। ਇਹ ਹੱਦਾਂ ਭਾਰਤ ਦੇ ਆਪਣੇ ਮੌਜੂਦ ਮਾਪਦੰਡਾਂ ਤੋਂ ਕਿਤੇ ਵੱਧ ਸਖਤ ਨੇ, ਜਿਸ ਦੇ ਤਹਿਤ ਪੀ ਐਮ ਟੂ ਪੁਆਇੰਟ ਪੰਜ ਲਈ ਸਾਲਾਨਾ ਔਸਤ ਮਾਤਰਾ ਚਾਲੀ ਮਾਈਕਰੋਗ੍ਰਾਮ ਤੇ ਪੀ ਐਮ ਦਸ ਦੇ ਲਈ ਸੱਠ ਮਾਈਕਰੋਗ੍ਰਾਮ ਤੈਅ ਕੀਤੀ ਗਈ ਹੈ। ਇਸ ਰਿਪੋਰਟ ਦੇ ਵਿੱਚ ਇਹ ਕਿਹਾ ਗਿਆ ਕਿ ਭਾਰਤ ਦੀ ਛਿਆਲੀ ਫੀਸਦੀ ਆਬਾਦੀ ਅਜਿਹੇ ਇਲਾਕਿਆਂ 'ਚ ਰਹਿੰਦੀ ਹੈ ਜਿੱਥੇ ਪੀ ਐਮ ਟੂ ਪੁਆਇੰਟ ਫਾਈਵ ਦਾ ਸਾਲਾਨਾ ਔਸਤ ਪੱਧਰ ਕੌਮੀ ਪੈਮਾਨਾ ਜਿਹੜਾ ਮਾਈਕਰੋਗ੍ਰਾਮ ਦਾ ਪ੍ਰਤੀ ਘਣ ਮੀਟਰ ਨਾਲੋਂ ਵੱਧ ਹੈ। ਸੋ ਇਸ ਕਰਕੇ ਭਾਰਤ ਵਿੱਚ ਜਿਹੜੀ ਗੰਦਗੀ ਆ ਜਾਂ ਸਾਨੂੰ ਇਹ ਅਕਲ ਨਹੀਂ ਕਿ ਕੀ ਕਰਨਾ, ਅਸੀਂ ਗਿੱਲਾ ਘਾਹ ਖੋਤ ਦਿੰਦੇ ਹਾਂ ਸੜਕਾਂ ਤੋਂ, ਉਹਨੂੰ ਅੱਗ ਲਾ ਕੇ ਬਹਿ ਜਾਂਦੇ ਹਾਂ। ਗਿੱਲੇ ਪੱਤੇ, ਗਿੱਲੀ ਗੰਦਗੀ ਜਿਹੜੀ ਹੈ ਉਹ ਅਸੀਂ ਸੁੱਟਦੇ ਹਾਂ। ਗਿੱਲੇ ਅਤੇ ਸੁੱਕੇ ਦੇ ਕੂੜੇ ਦਾ ਸਾਨੂੰ ਫਰਕ ਨਹੀਂ। ਸੋ ਇਸ ਕਰਕੇ ਅਸੀਂ ਜੇ ਕਹਿੰਦੇ ਆ ਨਾ ਕਿ ਕੁੱਤਾ ਵੀ ਪੂੰਛ ਮਾਰ ਕੇ ਬਹਿੰਦਾ ਹੈ, ਪਰ ਅਫਸੋਸ ਕਿ ਅਸੀਂ ਆਪਣੇ ਆਲੇ ਦੁਆਲੇ ਵੀ ਸਫਾਈ ਨਹੀਂ ਕਰਨਾ ਚਾਹੁੰਦੇ। ਅਸੀਂ ਵੇਖਿਆ ਕਿ ਲੋਕ ਇਸ਼ਨਾਨ ਕਰ ਲੈਂਦੇ ਨੇ, ਪਰ ਮਾਫ ਕਰਨਾ, ਕਈਆਂ ਦੇ ਪੈਰ ਵੇਖਿਆ, ਕਈਆਂ ਦੇ ਹੱਥ ਵੇਖਿਆ, ਇੰਨੇ ਗੰਦੇ ਉਹਨਾਂ ਦੇ ਨੇਲ ਰਹੇ ਰੱਬ ਦਾ ਨਾਂ। ਬਰੱਸ਼ ਕੋਈ ਕਰਨਾ ਨਹੀਂ, ਦਾਤਣ ਕੋਈ ਕਰਨੀ ਨਹੀਂ। ਉਹ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ। ਧਰਮ ਦੇ ਵਿੱਚ ਹੁਣ ਜਿਹੜੀ ਸੁਚਮਤਾ ਕਿ ਜੂਠਾ ਨਹੀਂ ਕਿਸੇ ਨੂੰ ਦੇਣਾ, ਇਹ ਵੀ ਇੱਕ ਬਹੁਤ ਅੱਛੀ ਆਦਤ ਹੈ। ਝੂਠ ਨੂੰ ਬਹੁਤ ਵੱਡਾ ਪਾਪ ਸਮਝਿਆ ਗਿਆ ਕਿਉਂਕਿ ਝੂਠ ਗੰਦਗੀ ਫੈਲਾਉਂਦੀ ਹੈ। ਓਨਾ ਕੁ ਤੁਸੀਂ ਖਾਓ, ਓਨਾ ਕੁ ਪਲੇਟ 'ਚ ਪਾਓ ਜਿੰਨਾ ਕੁ ਖਾ ਜਾਣਾ। ਇਸ ਮੁਤੱਲਕ ਜੇ ਭਾਰਤ ਦੇ ਰਹਿਣ ਸਹਿਣ ਦੀ ਸਥਿਤੀ ਵੇਖਿਆ ਜਾਵੇ ਤਾਂ ਭਾਰਤ ਦਾ ਸ਼ਹਿਰ ਬੰਬੇ ਔਰਤਾਂ ਲਈ ਸਭ ਤੋਂ ਸੁਰੱਖਿਅਤ ਹੈ। ਜਿਸ ਬੰਬੇ ਬਾਰੇ ਕਿਹਾ ਜਾਂਦਾ ਕਿ ਉੱਥੇ ਮਾਇਆ ਨਗਰੀ ਹੈ ਜੀ, ਉੱਥੇ ਲੁੱਟ ਬੜੀ ਹੈ ਜੀ। ਮੈਂ ਵੀ ਇੱਕ ਦੋ ਵਾਰੀ ਜਾਣ ਦਾ ਜਦੋਂ ਮੌਕਾ ਮਿਲਦਾ ਵੇਖਿਆ ਕਿ ਬੰਬੇ ਦੇ ਵਿੱਚ ਕਾਲਜਾਂ, ਯੂਨੀਵਰਸਿਟੀਆਂ ਦੇ ਵਿੱਚ ਵੀ, ਸਕੂਲਾਂ ਦੇ ਵਿੱਚ ਵੀ ਜਾਂ ਆਮ ਵੀ ਤੁਸੀਂ ਉੱਥੇ ਕਿਤੇ ਖੜ੍ਹ ਕੇ ਵੇਖੋ, ਉੱਥੇ ਕੋਈ ਕੁੜੀ ਕਤਰੀ ਜਾਂਦੀ ਹੈ ਅਤੇ ਕੋਈ ਬੋਦਰ ਨਹੀਂ ਕਰਦਾ। ਆ ਪੰਜਾਬੀ ਯੂਨੀਵਰਸਿਟੀ ਜਿਸ ਦੇ ਵਿੱਚ ਆ ਰੌਲਾ ਪੈ ਰਿਹਾ ਕਿ ਬੇਅਦਬੀ ਹੋ ਗਈ ਭਾਈ ਕਾਹਨ ਸਿੰਘ ਨਾਭਾ ਦੇ ਮਹਾਨ ਕੋਸ਼ ਦੀ, ਇੱਥੇ ਕਿੰਨੀਆਂ ਕੁੜੀਆਂ ਦੇ ਨਾਲ ਜਬਰ ਜਨਾਹ ਹੋਇਆ, ਕਿੰਨੀਆਂ ਕੁੜੀਆਂ ਦੇ ਨਾਲ ਛੇੜਛਾੜ ਹੋਈ ਹੈ। ਇੱਕ ਗੁਰਸਿੱਖ ਕਹਾਉਂਦਾ ਵਾਈਸ ਚਾਂਸਲਰ, ਉਸ ਦੇ ਉੱਤੇ ਕੁੜੀਆਂ ਦੇ ਸ਼ੋਸ਼ਣ ਕਰਨ ਦੇ ਦੋਸ਼ ਲੱਗੇ ਨੇ। ਕਿੰਨੇ ਪ੍ਰੋਫੈਸਰ ਵਿਦਵਾਨ ਨੇ ਜਿਹੜੇ ਇਸ ਤਰ੍ਹਾਂ ਦੇ ਕਾਰਿਆਂ 'ਚ ਫਸੇ ਨੇ। ਕੀ ਕਰੋਗੇ ਤੁਸੀਂ? ਈਵ ਟੀਜ਼ਿੰਗ ਤੁਸੀਂ ਪੰਜਾਬ ਦੇ ਕਿਸੇ ਕੋਨੇ 'ਚ, ਜਿਵੇਂ ਉਹ ਕੋ ਬਿਹਾਰੀ ਮਜ਼ਦੂਰ ਆਪਣੀ ਲੁਗਾਈ ਨੂੰ ਲੈ ਕੇ ਆਉਂਦਾ, ਉਹ ਕਹਿੰਦਾ ਮੇਰੂਆ ਘੁੰਡ ਕੱਢ ਲੈ, ਪੰਜਾਬੀ ਇੱਕ ਸੌ ਅੱਸੀ ਡਿਗਰੀ ਤੱਕ ਗਰਦਨ ਘੁਮਾ ਲੈਂਦੇ ਨੇ ਔਰਤ ਨੂੰ ਵੇਖਣ ਲਈ। ਇਹ ਸੱਚ ਹੈ ਬਹੁਤੇ ਪੰਜਾਬੀ। ਪਰ ਮਹਾਰਾਸ਼ਟਰ ਦੇ ਵਿੱਚ ਤੁਸੀਂ ਵੇਖੋ ਕਿ ਈਵ ਟੀਜ਼ਿੰਗ ਦੀਆਂ ਜਾਂ ਇਸ ਤਰ੍ਹਾਂ ਦੀਆਂ ਘਟਨਾਵਾਂ ਬਹੁਤ ਘੱਟ ਨੇ। ਹੁਣ ਇਹ ਰਿਪੋਰਟ ਦੱਸਦੀ ਹੈ ਕਿ ਬੰਬੇ ਅਤੇ ਕੋਹਿਮਾ ਸੈਵਨ ਸਿਸਟਰ ਸਟੇਟਸ ਹੈ, ਇੱਥੇ ਮਤਲਬ ਔਰਤਾਂ ਦੇ ਵਾਸਤੇ ਸਭ ਤੋਂ ਸੁਰੱਖਿਅਤ ਏਰੀਆ ਹੈ। ਪਰ ਪੰਜਾਬ 'ਚ ਕੀ ਸਥਿਤੀ ਹੈ? ਪੰਜਾਬ ਦੇ ਵਿੱਚ ਗੁਰੂ ਸਾਹਿਬ ਦੀ ਇੰਨੀ ਕਿਰਪਾ ਕਿ ਪੰਜਾਬ ਦੇ ਵਿੱਚ ਔਰਤ ਸੁਰੱਖਿਅਤ ਹੈ? ਨਹੀਂ। ਕੌਮੀ ਸਲਾ ਹੁਣ ਕਈ ਕਹਿਣਗੇ ਜੀ ਇਹ ਸਿੱਖਾਂ ਨੂੰ ਬਦਨਾਮ ਕਰਦੇ ਨੇ। ਤੁਸੀਂ ਦੇਖੋ ਕਿ ਪੰਜਾਬ ਦੇ ਵਿੱਚ ਕਿਵੇਂ ਛੇੜਛਾੜ ਵੱਧ ਰਹੀ ਹੈ। ਕਾਲਜਾਂ, ਯੂਨੀਵਰਸਿਟੀਆਂ ਦੇ ਵਿੱਚ ਮਾਫ ਕਰਨਾ ਇਹ ਹਾਲਾਤ ਨੇ।
ਕੌਮੀ ਸਾਲਾਨਾ ਰਿਪੋਰਟ ਅਤੇ ਮਹਿਲਾ ਸੂਚਕ ਅੰਕ ਨਾਰੀ ਵੀਹ ਸੌ ਪੱਚੀ ਦੇ ਅਨੁਸਾਰ ਕੋਹਿਮਾ, ਵਿਸ਼ਾਖਾਪਟਨਮ, ਭੁਵਨੇਸ਼ਵਰ, ਆਈਜ਼ਲ, ਗੰਗਟੋਕ ਤੇ ਈਟਾਨਗਰ ਤੇ ਮੁੰਬਈ ਔਰਤਾਂ ਦੇ ਵਾਸਤੇ ਦੇਸ਼ ਦਾ ਸਭ ਤੋਂ ਸੁਰੱਖਿਅਤ ਸ਼ਹਿਰ ਨੇ, ਜਦੋਂ ਕਿ ਬਿਹਾਰ ਦੀ ਰਾਜਧਾਨੀ ਪਟਨਾ, ਜੈਪੁਰ, ਫਰੀਦਾਬਾਦ, ਦਿੱਲੀ, ਕੋਲਕਾਤਾ ਤੇ ਸ਼੍ਰੀਨਗਰ ਤੇ ਰਾਂਚੀ ਨੂੰ ਸਭ ਤੋਂ ਹੇਠਲਾ ਦਰਜਾ ਜਿੱਥੇ ਔਰਤਾਂ ਸੁਰੱਖਿਅਤ ਨਹੀਂ ਹੈ। ਇਹ ਰਿਪੋਰਟ ਕੌਮੀ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਵਿਜੇ ਰਾਹਤਕਰ ਨੇ ਜਾਰੀ ਕੀਤੀ ਹੈ, ਜਿਸ ਦੇ ਵਿੱਚ ਦੱਸਿਆ ਗਿਆ ਕਿ ਦੇਸ਼ ਦੇ, ਹਾਲਾਂਕਿ ਇਹਦੇ ਵਿੱਚ ਧਾਰਮਿਕ ਸਿਟੀ ਦਾ ਵੇਰਵਾ ਨਹੀਂ ਦਿੱਤਾ ਗਿਆ, ਚਲੋ ਪਟਨਾ ਦਾ ਹੈਗਾ, ਗੁਰੂ ਸਾਹਿਬ ਦਾ ਜਨਮ ਸਥਾਨ ਹੈ, ਪਵਿੱਤਰ ਨਗਰੀ ਹੈ, ਪਰ ਇਹਦੇ 'ਚ ਬਨਾਰਸ ਦਾ, ਇਹਦੇ 'ਚ ਅੰਮ੍ਰਿਤਸਰ ਦਾ, ਦਾ ਇਹਦੇ 'ਚ ਭੁਵਨੇਸ਼ਵਰ ਉੜੀਸਾ ਦਾ ਕੋਈ ਵੇਰਵਾ ਨਹੀਂ ਹੈ। ਜਾਣੀ ਮੈਂ ਇੱਕ ਵਾਰੀ ਫੇਰ ਰਿਪੀਟ ਕਰ ਦਿਆਂ ਕਿ ਇਸ ਕੌਮੀ ਸੁਰੱਖਿਆ ਨਾਰੀ ਸੂਚਕ ਅੰਕ ਜਿਹੜਾ ਵਿਮਨ ਕਮਿਸ਼ਨ ਆਫ ਇੰਡੀਆ ਨੇ ਜਾਰੀ ਕੀਤਾ, ਉਸ ਮੁਤਾਬਕ ਕੋਹਿਮਾ, ਵਿਸ਼ਾਖਾਪਟਨਮ, ਭੁਵਨੇਸ਼ਵਰ, ਆਈਜ਼ਲ, ਗੈਂਗਟੌਕ, ਈਟਾਨਗਰ ਤੇ ਬੰਬੇ ਦੇਸ਼ ਦੀਆਂ ਸਭ ਤੋਂ ਸੁਰੱਖਿਅਤ ਸਿਟੀ ਨੇ ਔਰਤਾਂ ਦੇ ਵਾਸਤੇ। ਕੋਹਿਮਾ ਤੇ ਖਾਸ ਕਰਕੇ ਬੰਬੇ, ਬਾਕੀ ਦੇ ਥੋੜ੍ਹੇ ਜਿਹੇ ਘੱਟ ਨੇ। ਜਦੋਂ ਕਿ ਪਟਨਾ, ਪਿੰਕ ਸਿਟੀ ਜੈਪੁਰ ਜੋ ਰਾਜਪੂਤਾਂ ਦੀ ਧਰਤ ਹੈ, ਹਰਿਆਣੇ ਦਾ ਫਰੀਦਾਬਾਦ, ਦੇਸ਼ ਦੀ ਰਾਜਧਾਨੀ ਦਿੱਲੀ ਜੋ ਕੈਪੀਟਲ ਕਿੰਗਡਮ ਜਾਣੀ ਜਾਂਦੀ ਹੈ, ਕੋਲਕਾਤਾ ਜਿੱਥੋਂ ਦੀ ਮੁੱਖ ਮੰਤਰੀ ਵੀ ਮਮਤਾ ਬੈਨਰਜੀ ਹੈ ਬੰਗਾਲ ਦੀ, ਸ਼੍ਰੀਨਗਰ ਧਰਤੀ ਤੇ ਜੰਨਤ ਤੇ ਰਾਂਚੀ, ਇਹ ਉਹ ਸ਼ਹਿਰ ਨੇ ਜਿੱਥੇ ਔਰਤ ਬਿਲਕੁਲ ਸੇਫ ਨਹੀਂ ਹੈ। ਕੌਮੀ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਵਿਜੇ ਰਾਹਤਕਰ ਨੇ ਇਹ ਬਿਆਨ ਜਾਰੀ ਕੀਤਾ ਹੈ, ਜਿਸ ਸੰਬੰਧੀ ਦੇਸ਼ ਦੇ ਇਕੱਤੀ ਸ਼ਹਿਰਾਂ ਦੇ ਵਿੱਚੋਂ ਬਾਰਾਂ ਹਜ਼ਾਰ ਸੱਤ ਸੌ ਸੱਤਰ ਔਰਤਾਂ ਦਾ ਸਰਵੇਖਣ ਕੀਤਾ ਗਿਆ। ਕੋਹਿਮਾ ਤੇ ਹੋਰ ਉੱਚੇ ਦਰਜੇ ਵਾਲੇ ਜਿਹੜੇ ਸ਼ਹਿਰ ਨੇ ਜਿੱਥੇ ਔਰਤ ਸੁਰੱਖਿਅਤ ਹੈ, ਉਹਨਾਂ ਦੇ ਵਿੱਚ ਲਿੰਗ ਅਨੁਪਾਤ, ਨਾਗਰਿਕ ਭਾਗੀਦਾਰੀ ਕਾਰਨ ਸੁਰੱਖਿਆ ਦੇ ਪੈਰਾਮੀਟਰ ਤੈਅ ਕੀਤੇ ਗਏ ਨੇ, ਜਾਂ ਉੱਥੇ ਜਿਹੜੇ ਔਰਤਾਂ ਦੇ ਖਿਲਾਫ ਛੇੜਛਾੜ ਦੇ, ਬਲਾਤਕਾਰ ਦੇ ਕੇਸ ਨੇ, ਉਹਨਾਂ ਨੂੰ ਆਧਾਰ ਬਣਾਇਆ ਗਿਆ। ਇੱਥੇ ਔਰਤਾਂ ਲਈ ਪੁਲਿਸ ਪ੍ਰਬੰਧ, ਮਹਿਲਾ ਅਨੁਕੂਲ ਬੁਨਿਆਦੀ ਢਾਂਚਾ ਮੌਜੂਦ ਹੈ। ਦੂਜੇ ਪਾਸੇ ਬਿਹਾਰ ਦੀ ਰਾਜਧਾਨੀ ਪਟਨਾ, ਰਾਜਸਥਾਨ ਦਾ ਜੈਪੁਰ ਤੇ ਹੋਰ ਸ਼ਹਿਰਾਂ ਦੇ ਵਿੱਚ ਹਾਲਤ ਇਸ ਤੋਂ ਉਲਟ ਨੇ। ਕੌਮੀ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਨੇ ਆਖਿਆ ਕਿ ਸੁਰੱਖਿਆ ਨੂੰ ਸਿਰਫ ਕਾਨੂੰਨ ਅਤੇ ਵਿਵਸਥਾ ਦੇ ਮੁੱਦੇ ਵਜੋਂ ਨਹੀਂ ਦੇਖਿਆ ਜਾ ਸਕਦਾ, ਸਗੋਂ ਇੱਕ ਅਜਿਹੇ ਮੁੱਦੇ ਵਜੋਂ ਵੇਖਿਆ ਜਾ ਸਕਦਾ ਜੋ ਔਰਤ ਦੇ ਜੀਵਨ ਦੇ ਹਰ ਪਹਿਲੂ ਨੂੰ ਪ੍ਰਭਾਵਿਤ ਕਰਦਾ ਹੈ, ਭਾਵੇਂ ਕਿ ਉਹ ਸਿੱਖਿਆ, ਸਿਹਤ, ਕੰਮ ਦੇ ਮੌਕੇ ਤੇ ਆਵਾਜਾਈ ਦੀ ਆਜ਼ਾਦੀ ਹੋਵੇ, ਜਦੋਂ ਕਿ ਔਸ ਔਰਤਾਂ ਸੁਰੱਖਿਅਤ ਮਹਿਸੂਸ ਕਰਦੀਆਂ ਨੇ, ਆਪਣੇ ਆਪ ਨੂੰ ਸੀਮਿਤ ਕਰ ਲੈਂਦੀਆਂ ਨੇ। ਉਹਨਾਂ ਜ਼ੋਰ ਦੇ ਕੇ ਆਖਿਆ ਕਿ ਸੁਰੱਖਿਆ ਵਾਤਾਵਰਨ ਦੇਸ਼ ਦੇ ਵਿਕਾਸ ਲਈ ਬਹੁਤ ਜ਼ਰੂਰੀ ਹੈ। ਸਾਡੀ ਇਹ ਸਮੱਸਿਆ ਕਿ ਅਸੀਂ ਔਰਤਾਂ ਨੂੰ ਸਿਰਫ ਸੜਕਾਂ 'ਤੇ ਜਾਂ ਹੋਣ ਵਾਲੇ ਅਪਰਾਧਾਂ ਤੋਂ ਹੀ ਨਹੀਂ, ਬਲਕਿ ਸਾਈਬਰ ਅਪਰਾਧਾਂ ਤੇ ਆਰਥਿਕ ਵਿਤਕਰੇ ਤੇ ਮਾਨਸਿਕ ਪਰੇਸ਼ਾਨੀ ਤੋਂ ਵੀ ਬਾਹਰ ਕੱਢੀਏ।
ਹੁਣ ਤੁਸੀਂ ਵੇਖੋ ਕਿ ਦੇਸ਼ ਦੀ ਰਾਜਧਾਨੀ ਦਿੱਲੀ ਦੇ ਵਿੱਚ ਔਰਤਾਂ ਦੇ ਨਾਲ ਕੀ ਕੁਛ ਹੋਇਆ। ਇੱਥੇ ਉਹ ਜਿਹੜਾ ਨਿਰਭੈ ਕੇਸ ਵਾਪਰਿਆ ਜਾਂ ਹੋਰ ਕਾਰਨ ਵਾਪਰੇ, ਇਸ ਦੇ ਵਿੱਚ ਤੁਸੀਂ ਵੇਖੋ ਜੰਤਰ ਮੰਤਰ 'ਤੇ ਦੇਸ਼ ਦੀਆਂ ਜਿਹੜੀਆਂ ਮੁੱਕੇਬਾਜ਼ ਮਹਿਲਾਵਾਂ ਸੀ, ਉਹ ਬੀਜੇਪੀ ਦੇ ਇੱਕ ਆਗੂ ਜਿਹੜਾ ਕਿ ਕੁਸ਼ਤੀ ਫੈਡਰੇਸ਼ਨ ਦਾ ਪ੍ਰਧਾਨ ਹੈ, ਉਸ 'ਤੇ ਛੇੜਛਾੜ ਦੇ ਦੋਸ਼ ਲਾਉਂਦੀਆਂ ਨੇ। ਹਾਲਾਤ ਕੀ ਨੇ? ਦੂਸਰੇ ਪਾਸੇ ਦੇਸ਼ ਦੇ ਵਿੱਚ ਅੱਜ ਕੱਲ੍ਹ ਤੁਸੀਂ ਵੇਖੋ ਕਿ ਗਣੇਸ਼ ਚੌਥ ਚੱਲ ਰਹੀ ਹੈ, ਜਗ੍ਹਾ ਜਗ੍ਹਾ ਗਣੇਸ਼ ਉਤਸਵ ਨੇ, ਜਿਸ ਦੌਰਾਨ ਮਤਲਬ ਨਵੀਂ ਨਵੀਆਂ ਕਾਢਾਂ ਨੇ। ਗਣੇਸ਼ ਜੀ ਤਾਂ ਵੈਸੇ ਚੂਹੇ 'ਤੇ ਸਵਾਰ ਹੁੰਦੇ ਆ, ਮੂਸੇ 'ਤੇ, ਮੂਸ਼ਕ 'ਤੇ, ਪਰ ਹੁਣ ਗੁਜਰਾਤ ਦੇ ਵਿੱਚ ਆਪਰੇਸ਼ਨ ਸੰਧੂਰ ਦੇ ਥੀਮ 'ਤੇ ਗਣੇਸ਼ ਜੀ ਨੂੰ ਦਿਖਾਇਆ ਗਿਆ। ਪੱਛਮੀ ਬੰਗਾਲ ਦੇ ਵਿੱਚ ਨਾਦੀਆ ਦੇ ਵਿੱਚ ਇੱਕ ਸ਼ੇਰ 'ਤੇ ਸਵਾਰ ਗਣੇਸ਼ ਜੀ ਨੂੰ ਦਿਖਾਇਆ ਗਿਆ। ਮਤਲਬ ਨਵੇਂ ਨਵੇਂ ਪੈਟਰਨ। ਹੁਣ ਤੁਸੀਂ ਵੇਖੋ ਕਿ ਰਾਜਨੀਤੀਕਰਨ ਕਿੰਨਾ ਹੋ ਰਿਹਾ ਧਰਮ ਦਾ। ਗੁਜਰਾਤ ਦੇ ਸ਼ਹਿਰ ਰਾਜਕੋਟ ਦੇ ਵਿੱਚ ਆਪਰੇਸ਼ਨ ਸੰਧੂਰ ਦੇ ਥੀਮ 'ਤੇ ਵੱਡਾ ਪੰਡਾਲ ਬਣਿਆ ਹੋਇਆ, ਜਿੱਥੇ ਸ਼ਰਧਾਲੂਆਂ ਨੂੰ ਮੰਤਰ ਮੁਗਧ ਕਰਨ ਦੇ ਵਾਸਤੇ ਨਵੇਂ ਪੈਟਰਨ, ਯਾਨੀ ਗਣੇਸ਼ ਜੀ ਨੂੰ ਵੀ ਉਸ ਦੇ ਥੀਮ ਦੇ ਤੌਰ 'ਤੇ ਪੇਸ਼ ਕਰ ਦਿੱਤਾ। ਪੱਛਮੀ ਬੰਗਾਲ ਦੇ ਨਾਦੀਆ ਦੇ ਵਿੱਚ ਗਣੇਸ਼ ਚਤੁਰਥੀ ਦੇ ਮੌਕੇ ਭਗਵਾਨ ਗਣੇਸ਼ ਦੀ ਮੂਰਤੀ ਸ਼ੇਰ 'ਤੇ ਸਵਾਰ ਦਿਖਾਈ ਗਈ ਹੈ, ਜੋ ਆਕਰਸ਼ਣ ਦਾ ਕੇਂਦਰ ਬਣੀ ਹੈ। ਹੁਣ ਸ਼ੇਰ 'ਤੇ ਤਾਂ ਦੁਰਗਾ ਦੇਵੀ ਸਵਾਰ ਹੁੰਦੇ ਨੇ, ਕਾਲੀ ਮਾਤਾ, ਅਤੇ ਭਗਵਾਨ ਜਿਹੜੇ ਗਣੇਸ਼ ਨੇ ਉਹ ਤਾਂ ਮੂਸ਼ਕ 'ਤੇ ਸਵਾਰੀ ਕਰਦੇ ਨੇ। ਸੋ ਇਹ ਨਵੇਂ ਨਵੇਂ ਸਿਲਸਿਲਾ, ਚਲੋ ਠੀਕ ਹੈ, ਇਹ ਚੀਜ਼ਾਂ ਹੈਗੀਆਂ ਨੇ, ਪਰ ਆਪਰੇਸ਼ਨ ਸੰਧੂਰ ਦਾ ਥੀਮ 'ਤੇ ਗਣੇਸ਼ ਉਤਸਵ ਜਿਹੜਾ ਹੈਗਾ ਉਹ ਦਿਖਾਇਆ ਗਿਆ, ਯਾਨੀ ਧਰਮ ਦਾ ਰਾਜਨੀਤੀਕਰਨ ਕਿੰਨਾ ਹੁੰਦਾ। ਹੁਣ ਜੇ ਧਰਮ ਆਸਥਾ ਦੀ ਗੱਲ ਕਰੀਏ, ਭਾਰਤ ਵਿੱਚ ਭਗਤ ਗਰੀਬ ਹੁੰਦੇ ਨੇ ਅਤੇ ਭਗਵਾਨ ਇੱਥੋਂ ਦਾ, ਭਾਵੇਂ ਸਿੱਖਾਂ ਦਾ, ਭਾਵੇਂ ਹਿੰਦੂਆਂ ਦਾ, ਭਾਵੇਂ ਮੁਸਲਮਾਨਾਂ ਦਾ, ਬੜਾ ਅਮੀਰ ਹੁੰਦਾ ਜਾਂਦਾ ਹੈ। ਇਸ ਸਿਲਸਿਲੇ ਵਿੱਚ ਤੁਸੀਂ ਵੇਖੋ ਕਿ ਸੋਨੇ ਦਾ ਦਰਬਾਰ ਸਾਹਿਬ ਮਹਾਰਾਜਾ ਰਣਜੀਤ ਸਿੰਘ ਨੇ ਬਣਾ ਦਿੱਤਾ। ਗੁਰੂ ਘਰਾਂ 'ਤੇ ਸੋਨਾ, ਗੁਰੂ ਘਰਾਂ 'ਤੇ ਹੋਰ ਲਗਜ਼ਰੀ ਆਈਟਮਾਂ ਲੱਗ ਰਹੀਆਂ ਨੇ, ਵਿਦੇਸ਼ਾਂ ਤੋਂ ਫੁੱਲ ਆ ਰਹੇ ਨੇ। ਇਸੇ ਤਰ੍ਹਾਂ ਤੁਸੀਂ ਵੇਖੋ ਕਿ ਗਿਆਰਾਂ ਗਿਆਰਾਂ ਕਰੋੜ ਰੁਪਈਆ ਗੁਰੂ ਨਾਨਕ ਸਾਹਿਬ ਦਾ ਪੁਰਬ ਜਦੋਂ ਸੁਲਤਾਨਪੁਰ ਲੋਧੀ 'ਚ ਮਨਾਇਆ ਗਿਆ ਸੀ, ਉੱਥੇ ਕੀਤਾ ਗਿਆ। ਇਸੇ ਤਰ੍ਹਾਂ ਹਿੰਦੂ ਧਰਮ ਹੈ, ਰਥ ਯਾਤਰਾਵਾਂ 'ਤੇ ਜਾਂ ਹੋਰ ਮੰਦਰਾਂ 'ਤੇ ਬਹੁਤ ਪੈਸਾ ਲੱਗ ਰਿਹਾ। ਪਰ ਭਾਰਤ ਦੇ ਲੋਕਾਂ ਦੀ ਜਿਹੜੀ ਆਮ ਸਥਿਤੀ ਹੈ ਕਿ ਗੰਦਗੀ ਦੇ ਕਾਰਨ ਭਾਰਤੀ ਸਾਢੇ ਤਿੰਨ ਸਾਲ ਉਮਰ ਆਪਣੀ ਘਟਾ ਰਹੇ ਨੇ। ਸੋ ਜਿਸ ਸਿਲਸਿਲੇ ਵਿੱਚ ਜੇ ਵੇਖਿਆ ਜਾਵੇ ਕਿ ਭਗਵਾਨ ਇੰਡੀਆ ਦੇ ਨਿੱਤ ਦਿਨ ਅਮੀਰ ਹੋ ਰਹੇ ਨੇ ਅਤੇ ਭਗਤ ਇੰਡੀਆ ਦੇ ਨਿੱਤ ਦਿਨ ਗਰੀਬ ਹੋ ਰਹੇ ਨੇ। ਹਾਲਾਂਕਿ ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਇਹ ਸਿੱਖ ਸਿਧਾਂਤ ਸਮਝਾਉਂਦਾ ਹੈ, ਪਰ ਇਸ ਸਿਲਸਿਲੇ ਵਿੱਚ ਹੁਣ ਜਿਸ ਤਰ੍ਹਾਂ ਗਣੇਸ਼ ਪੂਜਾ ਹੋ ਰਹੀ ਹੈ, ਇਹ ਪੰਜਾਬ ਦੇ ਵਿੱਚ ਪਹਿਲਾਂ ਬਹੁਤੀ ਨਹੀਂ ਸੀ ਹੁੰਦੀ, ਕਿਉਂਕਿ ਹੁਣ ਪੰਜਾਬ ਦੇ ਵਿੱਚ ਇਹ ਵੀ ਗੱਲ ਨਹੀਂ ਕਿ ਪੰਜਾਬ ਦਾ ਹਿੰਦੂਕਰਨ ਹੋ ਰਿਹਾ। ਪੰਜਾਬ ਦੇ ਵਿੱਚ ਬਹੁਤ ਹੀ ਜਿਹੜੇ ਲੋਕ ਨੇ ਉਹ ਦੂਜਿਆਂ ਸੂਬਿਆਂ ਤੋਂ ਵੀ ਆ ਰਹੇ ਨੇ। ਹੁਣ ਵਿਦੇਸ਼ਾਂ 'ਚ ਤੁਸੀਂ ਜਿੱਥੇ ਅਮਰੀਕਾ ਕੈਨੇਡਾ 'ਚ ਰਹਿੰਦੇ ਹੋ, ਉੱਥੇ ਦਸ ਜਾਂ ਵੀਹ ਸਾਲ ਪਹਿਲਾਂ ਕਿੰਨੇ ਕੁ ਨਗਰ ਕੀਰਤਨ ਨਿਕਲਦੇ ਸੀਗੇ ਜਾਂ ਕਿੰਨੇ ਕੁ ਗੁਰੂ ਘਰ ਸੀ।
ਅਤੇ ਹੁਣ ਉੱਥੇ ਗੁਰੂ ਘਰ ਵੀ ਵੱਧ ਰਹੇ ਨੇ, ਕਿਉਂਕਿ ਪੰਜਾਬੀ ਜਾਂ ਸਿੱਖ ਨੇ ਜਿਹੜੇ ਉਹ ਵਿਦੇਸ਼ਾਂ ਨੂੰ ਪ੍ਰਵਾਸ ਕਰ ਰਹੇ ਨੇ। ਇਸ ਕਰਕੇ ਉੱਥੇ ਸਿੱਖ ਧਰਮ ਦਾ ਬੋਲਬਾਲੇ ਜ਼ਿਆਦਾ ਨੇ ਅਤੇ ਪੰਜਾਬ ਦੇ ਵਿੱਚ ਸਿੱਖ ਧਰਮ ਦੇ ਬੋਲਬਾਲੇ ਹੁਣ ਘੱਟ ਰਹੇ ਨੇ, ਕਿਉਂਕਿ ਇੱਥੇ ਬਹੁਤੇ ਜਿਹੜੇ ਗਰੀਬ ਲੋਕ ਨੇ ਉਹ ਮਸੀਹੀ ਬਣ ਗਏ ਨੇ ਜਾਂ ਡੇਰਿਆਂ ਨਾਲ ਜੁੜ ਗਏ ਨੇ। ਇਹ ਤਬਦੀਲੀਆਂ ਨੇ ਜਾਂ ਇਸ ਦੇ ਵਿੱਚ ਕੁਛ ਜਿਹੜਾ ਡੈਮੋਗ੍ਰਾਫੀ ਬਦਲਣ ਦਾ ਏਜੰਡਾ ਵੀ ਹੈ। ਹੁਣ ਬੰਬੇ ਤੋਂ ਇੱਕ ਰਿਪੋਰਟ ਹੈ, ਬੰਬਈ ਦਾ ਗਿਰਗਾਉਂ ਇਲਾਕਾ ਹੈ, ਉੱਥੇ ਜਿਹੜੇ ਮੁੰਬਈ ਦੇ ਪਹਿਲੇ ਗਣਪਤੀ ਵਿਰਾਜਦੇ ਨੇ ਸਭ ਤੋਂ ਪਹਿਲਾਂ ਬਾਲ ਗੰਗਾਧਰ ਤਿਲਕ ਜੋ ਫਰੀਡਮ ਫਾਈਟਰ ਸੀ, ਉਸ ਦੀ ਪ੍ਰੇਰਣਾ ਦੇ ਨਾਲ ਉੱਥੇ ਅਠਾਰਾਂ ਸੌ ਤਰਾਸੀ ਦੇ ਵਿੱਚ ਗਣਪਤੀ ਸਥਾਪਨਾ ਹੋਈ ਸੀ। ਹੁਣ ਮੁੰਬਈ ਦੇ ਵਿੱਚ ਜਿਹੜਾ ਸਭ ਤੋਂ ਪਹਿਲਾ ਗਣਪਤੀ ਹੈ ਉਹ ਅਮੀਰ ਹੈ ਅਤੇ ਦੂਸਰਾ ਗਣਪਤੀ ਹੈ ਜਿਹੜਾ ਉਹਦਾ ਕੀ ਸਥਿਤੀ ਹੈ, ਇਸ ਬਾਰੇ ਤੁਸੀਂ ਵੇਖੋ ਕਿ ਚਾਰ ਚਾਰ ਸੌ ਕਰੋੜ ਰੁਪਏ ਦਾ ਬੀਮਾ ਕਰਾਇਆ ਜਾਂਦਾ ਮੂਰਤੀ ਦਾ ਦਸਾਂ ਵੀਹਾਂ ਦਿਨਾਂ ਵਾਸਤੇ, ਉਹਦਾ ਕਿੰਨਾ ਪ੍ਰੀਮੀਅਰ ਜਾਂਦਾ, ਕਿਉਂਕਿ ਕਰੋੜਾਂ ਅਰਬਾਂ ਦੇ ਗਹਿਣੇ ਜਿਹੜੇ ਨੇ ਉਹ ਗਣੇਸ਼ ਜੀ ਦੀ ਮੂਰਤੀ 'ਤੇ ਪਾਏ ਹੁੰਦੇ ਨੇ। ਅਠਾਰਾਂ ਸੌ ਤਰਾਸੀ ਦੇ ਵਿੱਚ ਗੋਰੇਗਾਂਵ ਦੇ ਵਿੱਚ ਇਹ ਗਣਪਤੀ ਸਥਾਪਨਾ ਸ਼ੁਰੂ ਹੋਈ ਸੀ, ਜਿਸ ਦੌਰਾਨ ਉਹਨਾਂ ਦੇ ਦੋ ਅਨੁਯਾਈ ਸੀ ਜਿਹੜੇ ਲਿਮੇ ਸਾਹਿਬ ਅਤੇ ਗੌਂਡਸੇ ਸਾਹਿਬ, ਉਹਨਾਂ ਨੇ ਸ਼ੁਰੂ ਕੀਤਾ ਸੀ। ਉਸ ਦਾ ਉਦੇਸ਼ ਸੀ ਕਿ ਲੋਕਾਂ ਨੂੰ ਇਕੱਠਾ ਕਰਕੇ ਉਹਨਾਂ ਨੂੰ ਸਵਰਾਜ ਦੀ ਅਲਖ ਜਗਾਈ ਜਾਵੇ, ਜਾਣੀ ਧਰਮ ਦੇ ਆਧਾਰ 'ਤੇ ਤੁਸੀਂ ਉੱਥੇ ਗਣੇਸ਼ ਜੀ ਦਾ ਪੰਡਾਲ ਲਾਓ ਅਤੇ ਲੋਕਾਂ ਨੂੰ ਦੇਸ਼ ਦੀ ਆਜ਼ਾਦੀ ਵਾਸਤੇ ਜਾਗਰੂਕ ਕਰੋ। ਅਤੇ ਇਸ ਕਾਰਨ ਜੋ ਉੱਥੇ ਗੀਤ ਸੰਗੀਤ ਹੋਵੇਗਾ ਹੋਵੇਗਾ ਉਸ ਨੂੰ ਸੁਤੰਤਰਤਾ ਅੰਦੋਲਨ ਦੇ ਰਾਹੀਂ ਜਿਹੜਾ ਪ੍ਰਚਾਰ ਉਸ ਦਾ ਕੀਤਾ ਜਾਏਗਾ, ਜਾਣੀ ਲੋਕਾਂ ਨੂੰ ਧਾਰਮਿਕ ਆਧਾਰ 'ਤੇ ਇਕੱਠੇ ਕਰੋ ਦੇਸ਼ ਦੀ ਸਵਰਾਜ ਦੇ ਵਾਸਤੇ, ਆਜ਼ਾਦੀ ਦੇ ਵਾਸਤੇ। ਬਾਲ ਗੰਗਾਧਰ ਤਿਲਕ ਨੇ ਫਿਰ ਉੱਥੇ ਉਸ ਚੀਜ਼ ਨੂੰ ਪ੍ਰਮੋਟ ਕੀਤਾ ਕਿ ਦੇਸ਼ ਨੂੰ ਆਪਾਂ ਆਜ਼ਾਦ ਕਰਾਈਏ। ਸੋ ਇਹ ਅਠਾਰਾਂ ਸੌ ਤਰਾਸੀ ਦੇ ਵਿੱਚ ਸ਼ੁਰੂ ਹੋਈ ਸੀ ਉੱਥੇ ਪੂਜਾ। ਅੰਗਰੇਜ਼ ਸ਼ਾਸਨ ਦੇ ਖਿਲਾਫ ਉੱਥੇ ਨਾਅਰੇ ਗੂੰਜੇ, ਅੰਗਰੇਜ਼ਾਂ ਦੇ ਖਿਲਾਫ ਗੀਤ ਰਚੇ ਗਏ, ਆਪਣਾ ਮੁਲਕ ਆਜ਼ਾਦ ਕਰਾਉਣ ਦੀਆਂ ਗੱਲਾਂ ਹੋਈਆਂ। ਅਤੇ ਇਸੇ ਤਰ੍ਹਾਂ ਪੰਜਾਬ ਦੇ ਵਿੱਚ ਮਾਤਾ ਦੇ ਜਗਰਾਤਿਆਂ ਦੇ ਵਿੱਚ ਗਾਉਣ ਵਾਲੇ ਕਈ ਲੋਕ ਦੇਸ਼ ਦੇ ਜਾਣੇ ਮਾਨੇ ਗਾਇਕ ਹੋ ਗਏ। ਬੰਬਈ ਦੇ ਵਿੱਚ ਗਣਪਤੀ ਦੇ ਮੌਕੇ ਜਿਹੜੇ ਪੰਡਾਲ ਲੱਗਦੇ ਨੇ ਉਸ ਦੇ ਵਿੱਚ ਪਰਫੋਰਮੈਂਸ ਕਰਨ ਵਾਲੇ, ਨੱਚਣ ਵਾਲੇ ਡਾਂਸਰ ਨੇ, ਕੋਰੀਓਗ੍ਰਾਫੀ ਬਣ ਗਏ ਨੇ। ਇਸ ਤਰ੍ਹਾਂ ਪਹਿਲੇ ਗਣਪਤੀ ਦੀ ਕਹਾਣੀ ਇਹ ਹੈ ਕਿ ਸ਼ੁਰੂ ਦੇ ਵਿੱਚ ਇੱਥੇ ਮਿੱਟੀ ਦਾ ਗਣੇਸ਼ ਬਿਠਾਇਆ ਜਾਂਦਾ ਸੀ, ਜਾਣੀ ਮਿੱਟੀ ਦੇ ਗਣੇਸ਼ ਦੀ ਮੂਰਤੀ ਬਣਦੀ ਸੀ। ਇਹ ਇੱਕ ਛੋਟੀ ਜਿਹੀ ਗਲੀ ਹੈ ਜਿੱਥੇ ਮ- ਸਿਰਫ ਢਾਈ ਫੁੱਟ ਦੀ ਮੂਰਤੀ ਉੱਥੇ ਲੱਗਦੀ ਸੀਗੀ। ਗਲੀ ਦੇ ਦੋਨੇ ਤਰਫੀ ਚਾਲ ਹੈ, ਯਾਨੀ ਕਿ ਲੋਕਾਂ ਦੇ ਘਰ ਨੇ, ਢਾਈ ਫੁੱਟ ਦੀ ਇਹ ਗਲੀ ਹੈ। ਇੱਥੇ ਕੇਸ਼ਵ ਜੀ ਨਾਇਕ ਦੀ ਚਾਲ ਇਸ ਨੂੰ ਕਹਿੰਦੇ ਨੇ, ਉੱਥੇ ਚਾਲ ਕਹਿੰਦੇ ਨੇ ਇਲਾਕੇ ਨੂੰ, ਜਿਵੇਂ ਆਹ ਕਿਹੜੀ ਗਲੀ ਹੈ ਉਹਨੂੰ ਚਾਲ ਕਹਿੰਦੇ ਨੇ। ਢਾਈ ਫੁੱਟ ਦੀ ਉਹ ਗਲੀ ਹੈ, ਉੱਥੇ ਛੋਟੀ ਜਿਹੀ ਮਿੱਟੀ ਦੀ ਮੂਰਤੀ ਬਣਾ ਕੇ ਇਹ ਸਿਲਸਿਲਾ ਸ਼ੁਰੂ ਹੋਇਆ ਸੀ ਗੋਰੇਗਾਂਵ ਦੇ ਵਿੱਚ। ਇਹ ਕਰਿਆ ਸੀ ਬਾਲ ਗੰਗਾਧਰ ਤਿਲਕ ਹੋਰਾਂ ਨੇ ਕਿ ਗਣੇਸ਼ ਜੀ ਦਾ ਉਤਸਵ ਦੀ ਬਿਨਾ 'ਤੇ ਲੋਕਾਂ ਨੂੰ ਇਕੱਠੇ ਕਰੋ, ਫਿਰ ਇੱਥੇ ਦੇਸ਼ ਭਗਤੀ ਦੀਆਂ ਗੱਲਾਂ ਚਲਾਓ, ਦੇਸ਼ ਨੂੰ ਆਜ਼ਾਦ ਕਰਾਉਣ ਦੀ ਮੂਵਮੈਂਟ ਚਲਾਓ। ਇਸ ਦੌਰਾਨ ਉੱਥੇ ਉੱਘੇ ਸੰਗੀਤਕਾਰ ਕਲਿਆਣ ਜੀ ਆਨੰਦ ਜੀ ਵੀ ਰਹਿ ਚੁੱਕੇ ਨੇ ਉਸ ਚਾਲ ਦੇ ਵਿੱਚ। ਇਸ ਦੌਰਾਨ ਗਣੇਸ਼ ਉਤਸਵ ਸੰਸਥਾ ਨਾਂ ਦੀ ਉੱਥੇ ਇੱਕ ਸੰਸਥਾ ਹੈ ਜੋ ਜਨ ਕਲਿਆਣ ਦਾ ਵੀ ਕੰਮ ਕਰਦੀ ਹੈ, ਗਰੀਬਾਂ ਬਿਮਾਰਾਂ ਦੀ ਵੀ ਸਹਾਇਤਾ ਕਰਦੀ ਹੈ। ਦੂਸਰੇ ਪਾਸੇ ਹੁਣ ਸਭ ਤੋਂ ਅਮੀਰ ਗਣਪਤੀ ਨੇ ਜਿਹੜੇ ਉਹ ਦਾਦਰ ਦੇ ਵਿੱਚ ਨੇ, ਬੰਬੇ ਦਾ ਦਾਦਰ ਇਲਾਕਾ।
ਜੀ ਐਸ ਬੀ ਜਿਹੜੇ ਗੌਡ ਸਰਸਵਤ ਬ੍ਰਾਹਮਣ ਲੋਕ ਨੇ, ਉਹ ਸੇਵਾ ਮੰਡਲ ਨਾਂ ਦੀ ਇਸ ਸੰਸਥਾ ਨੇ ਉੱਨੀ ਸੌ ਬਵੰਜਾ ਦੇ ਵਿੱਚ ਉੱਥੇ ਗਣੇਸ਼ ਸਥਾਪਨਾ ਸ਼ੁਰੂ ਕੀਤੀ ਅਤੇ ਉਸ ਮੌਕੇ ਤੋਂ ਲੈ ਕੇ ਹੁਣ ਤੱਕ ਚੱਲ ਰਹੀ ਹੈ। ਇਹ ਸਭ ਤੋਂ ਵੱਡਾ ਪੰਡਾਲ ਹੁੰਦਾ ਗਣੇਸ਼ ਜੀ ਦਾ, ਜਿਸ ਦੌਰਾਨ ਜਿੱਥੇ ਇੱਕ ਅੱਠ ਸੱਤਰ ਕਿਲੋ ਸੋਨਾ ਅਤੇ ਦੋ ਸੌ ਤੇਈ ਕਿਲੋ ਦੇ ਚਾਂਦੀ ਦੇ ਗਣੇਸ਼ ਜੀ ਸਜੇ ਹੋਏ ਨੇ, ਉਹਨਾਂ ਦੇ ਗਹਿਣੇ ਗੱਟੇ ਵਗੈਰਾ। ਅਤੇ ਆਸ-ਪਾਸ ਦੇ ਜਿਹੜੇ ਲੋਕ ਨੇ ਉੱਥੇ ਰਹਿੰਦੇ ਨੇ ਅਤੇ ਹਰ ਵਿਅਕਤੀ ਇਸ ਮੰਡਲ ਦੇ ਵਿੱਚ ਬੀਮਾ ਕਰਵਾਉਂਦਾ, ਹਰ ਵਿਅਕਤੀ ਦਾ ਵੀ ਬੀਮਾ ਹੁੰਦਾ ਕਿ ਕਿਸੇ ਦਾ ਨੁਕਸਾਨ ਨਾ ਹੋ ਜਾਵੇ। ਇਸ ਵਾਰੀ ਇਹ ਰਾਸ਼ੀ ਚਾਰ ਸੌ ਪਝੱਤਰ ਕਰੋੜ ਦੀ ਹੈ। ਮਸਲਨ ਦਸ ਬਾਰਾਂ ਦਿਨਾਂ ਦੇ ਗਣੇਸ਼ ਉਤਸਵ ਦਾ ਇਕੱਲਾ ਬੀਮਾ ਬੀਮਾ ਪੌਣੇ ਪੰਜ ਸੌ ਕਰੋੜ ਦਾ ਬੀਮਾ ਹੋਇਆ, ਜਿਸ ਦੌਰਾਨ ਇਹ ਗਣਪਤੀ ਇੰਨਾ ਅਮੀਰ ਹੈ ਕਿ ਇਸ ਦੀ ਮੂਰਤੀ ਦੇ ਪਿੱਛੇ ਗੋਲ ਛਤਰ ਦੇ ਵਿੱਚ ਇੱਕ ਅੱਠ ਸੱਤਰ ਕਿਲੋ ਸੋਨਾ ਅਤੇ ਦੋ ਸੌ ਤੇਈ ਕਿਲੋ ਚਾਂਦੀ ਲੱਗੀ ਹੋਈ ਹੈ। ਪੰਡਾਲ ਦੇ ਵਿੱਚ ਜਗ੍ਹਾ ਜਗ੍ਹਾ ਦਾਨ ਪੱਤਰ ਰੱਖੇ ਹੋਏ ਨੇ, ਲੋਕ ਇਸ ਦੇ ਵਿੱਚ ਪੈਸੇ, ਗਹਿਣਾ ਗੱਟਾ, ਕਈ ਟੂਮਾਂ ਲਾ ਕੇ ਵੀ ਪਾ ਦਿੰਦੇ ਨੇ। ਇਹ ਪੁੱਛਣ 'ਤੇ ਕਿ ਇੰਨੇ ਦਾਨ ਪੱਤਰ ਕਿਉਂ ਲਾਏ ਨੇ, ਤਾਂ ਮੰਡਲ ਦੇ ਪ੍ਰਧਾਨ ਕਹਿੰਦੇ ਨੇ ਕਿ ਹਰ ਕਤਾਰ ਦੇ ਹਿਸਾਬ ਨਾਲ ਇਹ ਰੱਖੇ ਗਏ ਨੇ ਤਾਂ ਕਿ ਜਿਹੜੇ ਦਾਨ ਪਾਉਣ ਵਾਲੇ ਨੇ ਉਸ ਨੂੰ ਦੂਜੇ ਕਤਾਰ ਦੇ ਵਿੱਚ ਆਉਣ ਦੀ ਦਿੱਕਤ ਨਾ ਹੋਵੇ, ਜਾਣੀ ਫਟਾਫਟ ਪਾਈ ਜਾਵੇ। ਇੰਨੀਆਂ ਦਾਨ ਪੇਟੀਆਂ ਉੱਥੇ ਰੱਖੀਆਂ ਹੋਈਆਂ ਨੇ। ਸੋ ਮੰਡਲ ਦੇ ਵਿੱਚ ਤਕਰੀਬਨ ਤਿੰਨ ਚਾਰ ਹਜ਼ਾਰ ਮੈਂਬਰ ਨੇ ਅਤੇ ਵਾਰੋ ਵਾਰੀ ਉਹ ਪ੍ਰਧਾਨ ਚੁਣਦੇ ਨੇ ਅਤੇ ਇਸ ਦੌਰਾਨ ਇੱਕ ਪ੍ਰਧਾਨ ਦਾ ਕਾਰਜਕਾਲ ਦੋ ਸਾਲ ਦਾ ਹੁੰਦਾ ਹੈ। ਜਾਣੀ ਕਿ ਇੱਕ ਅੱਠ ਸੱਤਰ ਕਿਲੋ ਸੋਨਾ ਅਤੇ ਦੋ ਕੁਇੰਟਲ ਤੇਈ ਕਿਲੋ ਚਾਂਦੀ ਦੇ ਗਹਿਣਿਆਂ ਨਾਲ ਸਜੇ ਇਸ ਭਗਵਾਨ ਦੀ ਮੂਰਤੀ ਦਾ ਚਾਰ ਸੌ ਪਝੱਤਰ ਕਰੋੜ ਦਾ ਇਕੱਲਾ ਬੀਮਾ ਬੀਮਾ ਹੋਇਆ। ਸੋ ਇਹ ਹੈ ਦੇਸ਼ ਦੀ ਸਥਿਤੀ। ਪਰ ਗੱਲ ਇਹ ਹੈ ਕਿ ਬੰਬੇ ਦੇ ਵਿੱਚ ਜਿਹੜੀ ਗੰਦਗੀ ਹੈ, ਭਾਰਤ ਵਿੱਚ ਜਿਹੜੀ ਗੰਦਗੀ ਹੈ, ਇਹ ਹਰ ਗਣੇਸ਼ ਜੀ ਨੂੰ ਪੂਜਣ ਵਾਲੇ, ਗੁਰੂ ਸਾਹਿਬ ਨੂੰ ਪੂਜਣ ਵਾਲੇ ਦੀ ਉਮਰ ਸਾਢੇ ਤਿੰਨ ਸਾਲ ਘਟਾਉਂਦੀ ਹੈ। ਕੀ ਅਸੀਂ ਉਹ ਗੰਦਗੀ ਸਫਾਈ ਕਰਨ ਦੇ ਲਈ ਵੀ ਧਰਮ ਦੇ ਆਧਾਰ 'ਤੇ ਕੁਝ ਚਲਾਵਾਂਗੇ? ਨਹੀਂ। ਇੱਥੇ ਤੁਸੀਂ ਵੇਖੋ ਕਿ ਅੰਬਾਨੀ ਸਤਾਈ ਸੌ ਕਰੋੜ ਦੇ ਜਹਾਜ਼ ਰੱਖੀ ਬੈਠਾ ਹੈ। ਗਿਆਰਾਂ ਸੌ ਕਰੋੜ ਦਾ ਇਸਨੇ ਹਜ਼ਾਰ ਕਰੋੜ ਦਾ ਜਹਾਜ਼ ਖਰੀਦਿਆ ਦਸਵਾਂ, ਅਤੇ ਪੈਂਤੀ ਕਰੋੜ ਰੁਪਏ ਉਹਦੀ ਡੈਕੋਰੇਸ਼ਨ 'ਤੇ ਲਾਇਆ। ਇੱਕ ਭਾਰਤ ਇਹ ਵੀ ਹੈ। ਸਾਡੇ ਇਹਨਾਂ ਪ੍ਰੋਗਰਾਮਾਂ ਨੂੰ ਸੋਮਵਾਰ ਤੋਂ ਸ਼ਨੀਵਾਰ ਸਵੇਰੇ ਸਾਢੇ ਛੇ ਤੋਂ ਸਾਢੇ ਅੱਠ ਲਾਈਵ ਸੁਣਦੇ ਹੋ। ਪ੍ਰੋਗਰਾਮ ਦੇ ਵਿੱਚ ਕਾਲ ਕਰਨ ਵਾਸਤੇ ਤੇ ਇਸ ਪ੍ਰੋਗਰਾਮ ਦਾ ਲਿੰਕ ਮੰਗਵਾਉਣ ਵਾਸਤੇ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ ਨੰਬਰ 'ਤੇ ਸੰਪਰਕ ਕਰ ਸਕਦੇ ਹੋ।